ਸੀਗੀ, ਤਾਂ ਮੈਂ ਸੋਚਿਆ ਅੱਜ ਸਬਜ਼ੀ ਮੈਂ ਬਣਾਉਂਦੀ ਹਾਂ ਨਾਲੇ ਮੈਂ।
ਆਹੋ, ਤੂੰ ਵੀ ਸੋਚਦੀ ਹੋਣੀ ਆ ਕਿ ਚਲੋ ਨਾਲੇ ਸਬਜ਼ੀ ਬਣ ਜੇਗੀ ਤੇ ਨਾਲੇ ਸਾਡਾ ਵਲੌਗ ਬਣ ਜੇਗਾ। ਉਦਾਂ ਤੂੰ ਕੋਈ ਕੰਮ ਕਰਦੀ ਨਹੀਂ ਆ ਤੇ ਵਲੌਗ ਦੇ ਬਹਾਨੇ ਚਲੋ ਕੋਈ ਕੰਮ ਤਾਂ ਕਰਦੀ ਆ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਜਿੱਦਾਂ ਕਰੇਲਿਆਂ ਨੂੰ ਆਪਾਂ ਕਰਦੇ ਹਾਂ ਨਾ, ਛਿਲ ਚਿਰ ਚਿਰਦੇ ਹਾਂ
ਤੂੰ ਚੰਗੀ ਭਲੀ ਬੋਲਣ ਲੱਗੀ ਸੀ ਕਿ ਆਪਾਂ ਪਹਿਲਾਂ ਜਿਵੇਂ ਕਰੇਲਿਆਂ ਨੂੰ ਛਿੱਲਦੇ ਆ, ਤੇ ਬੋਲਣ ਲੱਗੀ ਸੀ ਤੂੰ ਜਾਣ ਬੁੱਝ ਕੇ ਆਪਣਾ ਮਜ਼ਾਕ ਬਣਾਉਣੀ ਆ, ਤੇ ਹੁਣ ਕਿਵੇਂ ਚਰਲ ਚਰਲ ਬੋਲੀ ਜਾਂਦੀ ਆ। ਸਾਰਾ ਕੁਝ ਆਉਂਦਾ ਤੈਨੂੰ ਬੋਲਣਾ, ਜਾਣ ਬੁੱਝ ਕੇ ਤੂੰ ਲੋਕਾਂ ਨੂੰ ਮੂਰਖ ਬਣਾਉਂਦੀ ਆ। ਇਦਾਂ ਬੋਲਦੀ ਹੈ ਕਿ ਜਿੱਦਾਂ ਇਹਨੂੰ ਨਾ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੁੰਦਾ, ਕਿ ਬੜੀ ਆਪਣੇ ਆਪ ਨੂੰ ਕਿਊਟ ਸਮਝਦੀ ਆ ਤੂੰ। ਪਤਾ ਤੈਨੂੰ ਸਾਰਾ ਹੀ ਆ, ਲੋਕਾਂ ਨੂੰ ਮੂਰਖ ਬਣਾਉਂਦੀ ਆ। ਚਰ ਚਰ।
ਹੈ ਨਾ, ਉੱਦਾਂ ਹੀ ਮਤਲਬ ਤੋਰੀਆਂ ਨੂੰ ਵੀ ਆਪਾਂ ਕੱਟ ਕਰ ਲਾਂਗੇ। ਸਾਰੀ ਸਬਜ਼ੀ ਚੀਰਨ ਤੋਂ ਬਾਅਦ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਅਤੇ
ਅੱਛਾ, ਸ਼ੁਕਰ ਕਰ ਤੂੰ ਦੱਸਦਾ ਹੈ ਕਿ ਸਬਜ਼ੀ ਨੂੰ ਚੀਰਨ ਤੋਂ ਬਾਅਦ ਧੋਈਦਾ ਵੀ ਆ, ਸਾਨੂੰ ਤਾਂ ਪਤਾ ਨਹੀਂ ਸੀ।
ਨਾ ਤਾਂ ਉੱਥੇ ਮੈਨੂੰ <laughs> ਕੁਐਸਚਨ ਵਿੱਚ ਬਹੁਤ ਸਾਰੇ ਮਤਲਬ ਬਹੁਤ ਸਾਰਿਆਂ ਨੇ ਕਿਹਾ ਕਿ ਆਪਣਾ ਮੈਂ ਕਿ ਤੁਸੀਂ ਛੇ ਮਿੰਟਾਂ ਦਾ ਵਲੋਗ ਨਾ ਬਣਾਇਆ ਕਰੋ, ਸਰ ਲੌਂਗ ਬਣਾਇਆ ਕਰੋ ਥੋੜ੍ਹਾ ਜਿਹਾ। ਬਟ ਜਦੋਂ ਆਪਣਾ ਕੋਈ ਲੌਂਗ ਵਲੋਗ ਬਣਦਾ, ਉਹਦੇ ਵਿੱਚ।
ਕਿਉਂ ਝੂਠ ਬੋਲੀ ਜਾਨੀ ਆ? ਤੈਨੂੰ ਕੋਈ ਨਹੀਂ ਕਹਿੰਦਾ ਕਿ ਲੌਂਗ ਵੀਡੀਓ ਬਣਾਇਆ ਕਰ, ਠੀਕ ਆ ਨਾ? ਤੇਰੇ ਵੀਡੀਓ ਦੇ ਵਿੱਚ ਕੀ ਹੁੰਦਾ ਸਿੱਖਣ ਵਾਸਤੇ? ਕੁਛ ਵੀ ਨਹੀਂ ਹੁੰਦਾ, ਆਪਣੀਆਂ ਹੀ ਜਬਲੀਆਂ ਮਾਰਦੀ ਰਹਿੰਦੀ ਸਾਰਾ ਦਿਨ।
ਭਾਈ ਇੱਧਰ ਮੈਡਮ ਨੇ ਕੱਢ ਲਈ ਟੌਰ ਹੈ।
ਆਇਓ ਆ, ਮੈਂ ਨਵੀਆਂ ਝਾਂਜਰਾਂ ਵੀ ਪਾਈਆਂ, ਨਵਾਂ ਸੂਟ ਵੀ ਪਾਇਆ, ਚੂੜਾ ਵੀ ਨਵਾਂ ਪਾਇਆ, ਨਵੀਂ ਲਿਪਸਟਿਕ ਵੀ ਲਾ ਲਈ।
ਕਿਆ ਬਾਤ ਹੈ, ਕਿਆ ਬਾਤ ਹੈ। ਬਹਿ ਜਾ, ਬਹਿ ਜਾ, ਕਰਾਈ ਤੇਰੀ।
ਤੇਰੇ ਅੱਗੇ ਨਾ ਇੱਕ ਬੇਨਤੀ ਆ, ਤੂੰ ਨਾ ਗੱਲ ਥੋੜ੍ਹੀ ਜਿਹੀ ਹੌਲੀ ਕਰਿਆ ਕਰ, ਠੀਕ ਆ ਨਾ? ਨਾਰਮਲ ਬੋਲਿਆ ਕਰ, ਜਿਵੇਂ ਬੰਦੇ ਆਮ ਬੋਲਦੇ ਆ ਨਾ ਨਾਰਮਲ, ਉਵੇਂ ਬੋਲਿਆ ਕਰ। ਤੂੰ ਤਾਂ ਅਗਲੇ ਦੇ ਗਲ ਪੈਂਦੀ ਆ। ਬੋਲਣ ਦਾ ਤਰੀਕਾ ਦੇਖ ਲਓ ਇਹਦਾ, ਕਿਵੇਂ ਬੋਲਦੀ ਆ। ਉਹੋ ਜਿਹਾ ਘਰ ਵਾਲਾ ਸੁਡਲ ਜਿਹਾ, ਕਿਆ ਬਾਤ ਹੈ, ਕਿਆ ਬਾਤ ਹੈ। ਕਿਆ ਬਾਤ ਦਾ ਕੀ ਮਤਲਬ ਹੋਇਆ ਭਲਾ? ਉਹ ਜਿਵੇਂ ਆਮ ਘਰਾਂ ਦੀਆਂ ਜਨਾਨੀਆਂ ਘਰੇ ਡੇਲੀ ਤਿਆਰ ਹੁੰਦੀਆਂ, ਉਵੇਂ ਦੀ ਆ। ਕੀ ਟੌਰ ਕੱਢੀ ਆ? ਸ਼ਕਲ ਤਾਂ ਤੇਰੀ ਫਿਰ ਵੀ ਉਵੇਂ ਦੀ ਆ, ਭਾਵੇਂ ਤੂੰ ਜੋ ਮਰਜ਼ੀ ਬਣ ਬਣ ਕੇ ਦੇਖ ਲਾ, ਭਾਵੇਂ ਪਾਰਲਰਾਂ 'ਚ ਤਿਆਰ ਹੋ ਕੇ ਦੇਖ ਲਾ, ਤੇਰੀ ਸ਼ਕਲ ਉਵੇਂ ਦੀ ਉਵੇਂ ਹੀ ਰਹਿਣੀ।
ਮੈਂ ਨਸ ਲੈਣੀ ਚਾਹੀਦੀ ਕਿ ਨਹੀਂ ਲੈਣੀ ਚਾਹੀਦੀ?
ਲੈ ਲਓ। ਜਿਹੜੀ ਹੇਮਕੁੰਟ ਸਾਹਿਬ ਤੇ ਲਿਆਂਦੀ ਦੀ ਉਹ ਨਾ ਮਨੀਕਰਨ ਸਾਹਿਬ ਤੇ।
ਉਹ ਵੀ ਦੇਖ ਲਓ, ਉਹ ਵੀ ਪਾਪਾ ਕੇ ਘਰ ਸੀ ਇੱਕ ਪਾਸੇ ਤੇ ਕਿੰਨੇ ਦੇ ਢਾਈ ਸੌ ਰੁਪਏ ਦੀ ਦੀ, ਉਹ ਚੈੱਕ ਕਰ ਲਓ।
ਹਾਂ,
ਮਹਿੰਗੀ ਲਵਾ ਦਿਓ ਮੈਨੂੰ ਦੋ ਹਜ਼ਾਰ ਵਾਲੀ।
ਤੂੰ ਭਾਵੇਂ ਕੋਈ ਲੱਖ ਵਾਲੀ ਚੀਜ਼ ਪਾ ਲਾ, ਰਹਿਣਾ ਤੂੰ ਉਵੇਂ ਦੀ ਉਵੇਂ ਹੀ ਆ, ਠੀਕ ਆ ਨਾ? ਤੇਰੀ ਸ਼ਕਲ ਉਵੇਂ ਦੀ ਰਹਿਣੀ ਆ, ਤੂੰ ਜਿੰਨੀ ਮਹਿੰਗੀ ਮਰਜ਼ੀ ਚੀਜ਼ ਪਾ ਲਾ। ਬਾਕੀ ਇਹਨਾਂ ਦਾ ਇਹਨਾਂ ਦੇ ਘਰ ਦੇ ਵਿੱਚ ਬਸ ਇੱਕੋ ਪ੍ਰੋਬਲਮ ਹੀ ਹੁੰਦੀ ਆ, ਇਹ ਜਾਂ ਸੂਟਾਂ ਤੋਂ, ਜੁੱਤੀਆਂ ਤੋਂ ਬਸ ਇਹਨਾਂ ਲੜੀ ਜਾਣਾ, ਲੜੀ ਜਾਣਾ ਹੈ, ਪੈਸਿਆਂ ਪਿੱਛੇ ਲੜੀ ਜਾਣਾ ਹੈ। ਤੂੰ ਮੇਰੇ ਦਿੱਤੇ ਪੈਸੇ, ਮੈਂ ਕਮਾਉਣੀ, ਫਲਾਨਾ ਢਿਮਕਣਾ, ਬਹੁਤ ਕੁਛ ਬੋਲਦੀ ਆ। ਕਿ ਫਿਰ ਉਹਨੇ ਕੀ ਬੋਲਣਾ, ਉਹਨੂੰ ਵੀ ਪਤਾ ਹੈ ਕਿ ਪੈਸੇ ਚਾਰ ਕਮਾਉਂਦੀ ਆ, ਤੇ ਉਹ ਵੀ ਅੱਗੋਂ ਕੁਛ ਨਹੀਂ ਕਹਿੰਦਾ। ਬਸ ਚੌਵੀ ਘੰਟੇ ਕੈਮਰਾ ਔਨ ਹੀ ਰੱਖ ਛੱਡਦੇ ਘਰ ਦੇ ਵਿੱਚ, ਪਤਾ ਨਹੀਂ ਕੀ ਲੱਛਣ ਕਰਦੀ ਰਹਿੰਦੀ।
ਬਾਤ ਤਾਂ ਸਹੀ ਹੈ। ਚੱਲ ਕੋਈ ਨਹੀਂ।
ਤੇ ਹੁਣ ਤੁਸੀਂ ਮੈਨੂੰ ਲੈ ਕੇ ਕਿੱਥੇ ਚੱਲੇ ਆ? ਮੰਮੀ ਵੀਰੇ ਦੀ ਗੱਲ, ਨੂਰ ਬਾਹਰ ਮੜੇ ਜਿਹੇ ਕਾਂਤੀ ਨਹੀਂ ਪਈ, ਮੰਮੀ ਨੂੰ ਦੇਖਦੇ ਆ।
ਨੂਰ ਸਾਡੀ ਅੱਜ ਭਾਈ ਕਾਂਤੀ ਵੀ ਆ ਗਰਮੀ।
ਕਹਿੰਦੀ ਲੈ ਕੇ ਕਿੱਥੇ ਚੱਲੇ ਆ, ਕਿ ਪਤਾ ਨਹੀਂ ਤੈਨੂੰ? ਸਾਰਾ ਪਤਾ ਏ, ਐਕਟਿੰਗ ਕਰਦੀ ਆ। ਇਹ ਜਿਹੜੀ ਜੈਸਮੀਨ ਆ, ਇਹ ਲੋਕਾਂ ਨੂੰ ਮੂਰਖ ਬਣਾਉਂਦੀ ਆ ਕਿ ਬਸ ਲੋਕਾਂ ਨੂੰ ਕਿਹੜਾ ਕੁਝ ਪਤਾ ਲੱਗਦਾ ਏ, ਤੇ ਲੋਕਾਂ ਨੂੰ ਬੇਵਕੂਫ ਬਣਾਉਂਦੀ ਰਹਿੰਦੀ ਆ। ਪਤਾ ਇਹਨੂੰ ਸਾਰਾ ਹੀ ਆ। ਜੇ ਤੈਨੂੰ ਪਤਾ ਵਾ ਕਿ ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਤਾਂ ਹੀ ਤੇ ਤੂੰ ਕਹਿੰਦੀ ਆ ਨਾ ਮੈਂ ਟੌਰ ਕੱਢ ਕੇ ਅੱਜ ਬੈਠੀ ਆ, ਤੇ ਫਿਰ ਤੈਨੂੰ ਪਤਾ ਵਾ ਤਾਂ ਤਾਂ ਹੀ ਟੌਰ ਕੱਢ ਕੇ ਬੈਠੀ ਆ ਨਾ। ਪਤਾ ਸਾਰਾ ਹੀ ਹੁੰਦਾ ਏ, ਬਸ ਲੋਕਾਂ ਨੂੰ ਬੇਵਕੂਫ ਬਣਾਉਣਾ ਹੁੰਦਾ ਏ। ਹੁਣ ਨਹੀਂ ਲੋਕੀ ਬੇਵਕੂਫ ਬਣਦੇ, ਹੁਣ ਲੋਕਾਂ ਨੂੰ ਸਾਰਾ ਕੁਝ ਪਤਾ ਹੁੰਦਾ ਏ, ਠੀਕ ਆ ਨਾ? ਤੂੰ ਆਪਣੀ ਐਕਟਿੰਗ ਜਿਹੜੀ ਨਾ ਆਪਣੀ ਕੋਲ ਰੱਖਿਆ ਕਰ।
ਅੱਜ ਅਸੀਂ ਭਾਈ ਚੱਲੇ ਆ ਜੀ ਕਿਤੇ, ਉਹ ਹੁਣ ਚੱਲੇ ਆ ਕਿਤੇ, ਤੁਹਾਨੂੰ ਲੈ ਕੇ ਚੱਲਦਾ ਅੱਜ।
ਕਿਤੇ ਕਿੱਥੇ ਚੱਲੇ ਆ? ਆਇਓ ਨਾ ਹੋਵੇ ਕਿਤੇ ਟੌਰ ਸ਼ੋਰ ਕਢਾ ਕੇ ਬਸ ਰੋਪੜ ਗੇੜਾ ਮਰਵਾ ਕੇ ਆ ਜਾਵੇ।
ਹਾਂ ਉਹ ਮੈਂ
ਲੈ ਦੱਸ, ਇੱਕੋ ਗੱਲ ਕਰੀ ਜਾਂਦੀ ਬਾਰ-ਬਾਰ ਕਿ ਮੈਨੂੰ ਕਿਤੇ ਐਵੇਂ ਨਾ ਬਿਠਾ ਦਿਓ, ਮੈਂ ਟੌਰ ਸ਼ੌਰ ਕੱਢੀ ਆ। ਮਤਲਬ ਕਿ ਆਪਣੀ ਤਾਰੀਫ ਆਪਣੇ ਮੂੰਹ ਖੁਦ ਕਰਨ ਡਈ ਆ। ਇਹਦੀ ਕਿਸੇ ਨੇ ਤਾਰੀਫ ਕੀਤੀ ਨਹੀਂ ਨਾ ਹੋਣੀ ਹਾਲੇ ਤੱਕ, ਤੇ ਆਪਣੀ ਤਾਰੀਫ ਖੁਦ ਕਰੀ ਜਾਂਦੀ ਆ ਬਾਰ-ਬਾਰ, ਬਸ ਇੱਕੋ ਗੱਲ ਹੀ ਬੋਲੀ ਜਾਂਦੀ ਆ, ਮੈਂ ਟੌਰ ਕੱਢੀ, ਮੈਂ ਟੌਰ ਕੱਢੀ। ਸਾਨੂੰ ਤਾਂ ਕਿਤੇ ਤੇਰੀ ਟੌਰ ਦਿਖਦੀ ਨਹੀਂ ਆ, ਠੀਕ ਆ ਨਾ? ਤੂੰ ਤੇ ਉਵੇਂ ਦੀ ਉਵੇਂ ਹੀ ਆ। ਬਾਕੀ ਦੂਸਰੀ ਗੱਲ, ਪਤਾ ਤੈਨੂੰ ਸਾਰਾ ਹੀ ਹੈ ਕਿੱਥੇ ਜਾਣਾ, ਇੱਕੋ ਗੱਲ ਨਹੀਂ ਕਰੀ ਜਾਈਦੀ ਹੁੰਦੀ ਕਿ ਕਿੱਥੇ ਚੱਲੇ ਆਪਾਂ, ਕਿੱਥੇ ਚੱਲੇ ਆ, ਸਾਰਾ ਪਤਾ ਏ, ਠੀਕ ਆ ਨਾ?
ਹੁਣ ਮੈਂ ਇੱਕ ਜੁੱਤੀ ਮਹਿੰਗੀ ਜੀ
ਅੱਛਾ ਚੱਲ ਕੋਈ ਨਾ ਲੈ ਲਈ, ਹੋਰ ਦੱਸ।
ਨਾਲ ਲੈਣਾ ਰਾਣੀ ਹਾਰ ਸੋਨੇ ਦਾ ਨਹੀਂ। ਆ ਦੇਖ ਲਓ, ਮੂੰਹ ਦੇਖ ਲਓ, ਪਹਿਲੇ ਮੂੰਹ ਦੇਖ ਲਓ। ਉਹ ਆਰਟੀਫੀਸ਼ੀਅਲ ਲੈ ਲੂੰਗੀ, ਆਰਟੀਫੀਸ਼ੀਅਲ ਲੈ ਲੂੰਗੀ।
ਡਰਾਏ ਦਿੱਤਾ, ਡਰਾਏ ਦਿੱਤਾ ਤਾਂ ਇਹਨੇ ਨਾ ਮੈਨੂੰ।
ਇਹਨੂੰ ਕੋਈ ਵੀ ਘਰ ਦੀ ਗੱਲ ਕਬੀਲਦਾਰੀ ਦੇ ਪੁੱਛ ਲਓ, ਇਹਨੂੰ ਹੋ ਸਕਦਾ ਉਹ ਗੱਲ ਦਾ ਨਾ ਪਤਾ ਹੋਵੇ। ਬਸ ਸਾਰਾ ਦਿਨ ਇਹਦੇ ਸੂਟਾਂ ਵਿੱਚ ਧਿਆਨ ਹੁੰਦਾ, ਇਹਦੇ ਜੁੱਤੀਆਂ ਦੇ ਵਿੱਚ ਧਿਆਨ ਹੁੰਦਾ ਹੈ, ਠੀਕ ਆ ਨਾ? ਆਪ ਨਹੀਂ ਇਹਨੇ ਕੋਈ ਚੀਜ਼ ਲੈਣੀ, ਤੇ ਅਗਲੇ ਨੇ ਜੇ ਕੋਈ ਚੀਜ਼ ਪਾਈ ਵੀ ਹੋਊਗੀ ਨਾ, ਉਹਦਾ ਰੇਟ ਪੁੱਛੂਗੀ। ਗਾਂਹ ਗਾਂਹ ਜਾ ਕੇ ਇਹਦੀ ਵੀਡੀਓ ਦੇਖ ਲਿਓ, ਠੀਕ ਆ ਨਾ? ਤੇ ਬਾਕੀ ਤੂੰ ਜਾਂਦੀ ਆ ਚੀਜ਼ਾਂ ਲੈਣ, ਸ਼ਾਪ ਤੇ ਜਾਂਦੀ ਆ, ਕੋਈ ਸੂਟ ਲੈਣ ਜਾਂਦੀ ਆ, ਰੇਟ ਸੁਣ ਕੇ ਤਾਂ ਤੁਸੀਂ ਘਰੇ ਆ ਜਾਂਦੇ ਜੇ, ਚੀਜ਼ ਤਾਂ ਤੁਸੀਂ ਕੋਈ ਲੈਂਦੇ ਨਹੀਂ ਜੇ, ਤੇ ਘਰੇ ਆਣ ਕੇ ਤੁਸੀਂ ਆਪਸ ਦੇ ਵਿੱਚ ਹੀ ਬਹਿੰਸੀ ਜਾਂਦੇ ਜੇ ਕਿ ਮੈਂ ਆਹ ਲੈਣਾ, ਮੈਂ ਉਹ ਲੈਣਾ। ਫਿਰ ਲੈ ਲਿਆ ਕਰਨਾ, ਰੋਈ ਕਾਹਤੋਂ ਜਾਂਦੇ ਹੁੰਦੇ ਫਿਰ ਪੈਸਿਆਂ ਪਿੱਛੇ?
मज़ा आया।
ਤੇ ਬਸ ਗੱਡੀ ਮੈਂ ਤੇਲ ਚਾਹੀਦਾ ਬਸ, ਹੋਰ ਕਿਆ, ਗੇੜਾ ਮਰਾ ਕੇ ਤੁਹਾਨੂੰ ਲੈ ਆਉਣਾ, ਠੀਕ ਨੀ?
ਇਹਦੇ ਨਾਲੋਂ ਚੰਗਾ ਤਾਂ ਨਾ ਹੀ ਲੈ ਕੇ ਜਾਓ। ਹਾਂ ਜੀ, ਆਇਓ ਦਿਲ ਭੜਕਾਉਣਾ ਉੱਥੇ ਜਾ ਕੇ।
ਉਹ ਪੈਸੇ ਨਹੀਂ ਬਾਈ ਮੇਰੇ ਕੋਲ ਹੈਗੇ
ਹੁਣ ਜਮੇ ਕਰਨਾ ਤਾਂ ਮੰਮੀ ਨੇ ਤੁਹਾਨੂੰ ਗਾਲਾਂ ਕੱਢਣੀਆਂ ਫਿਰ।
ਮੰਮੀ।
ਲੱਛਣ ਦੇਖੋ ਕੀ ਕਰਦੀ ਆ, ਉਹ ਘਰ ਵਾਲੇ ਨੂੰ ਵੀ ਡਰਾਈ ਜਾਂਦੀ ਆ, ਉਹਦੇ ਤੇ ਗਲ ਪੈਂਦੀ ਆ। ਹੌਲੀ ਬੋਲ ਲਾ, ਹੌਲੀ ਵੀ ਉਹਨੂੰ ਸੁਣ ਜਾਂਦਾ ਏ, ਤੇ ਜਾਂ ਫਿਰ ਕੈਮਰਾ ਬੰਦ ਕਰਕੇ ਆ ਆਪਸ ਦੇ ਵਿੱਚ ਜੋ ਗੱਲ ਕਰਨੀ ਹੁੰਦੀ ਉਦੋਂ ਕਰ ਲਿਆ ਕਰੋ। ਬਸ ਸੂਟਾਂ ਪਿੱਛੇ, ਜੁੱਤੀਆਂ ਪਿੱਛੇ, ਤੇ ਤੁਹਾਨੂੰ ਅੱਗੇ ਦੱਸਿਆ ਕਿ ਪੈਸਿਆਂ ਪਿੱਛੇ, ਹੁਣ ਪੈਸਿਆਂ ਦਾ ਮੁੱਦਾ ਲੈ ਕੇ ਆ ਗਈ ਆ ਗਿਆਨ ਦੀ ਦੇਵੀ।
ਹੁਣ ਚੱਲੇ ਆ ਜੀ, ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ ਹਨਾ। ਤੇ ਸਰਪ੍ਰਾਈਜ਼ ਆ ਭਾਈ ਇਹਨਾਂ ਵਾਸਤੇ ਵੀ, ਤੁਹਾਡੇ ਵਾਸਤੇ।
ਦੇਖਦੇ ਆ ਸਰਦਾਰ ਜੀ ਕਿੱਥੇ ਲੈ ਕੇ ਜਾਂਦੇ ਆ। ਗਰਮੀ ਪਹਿਲਾਂ ਹੀ ਆ ਜੀ, ਉੱਥੇ ਜਾ ਕੇ ਸਾਡਾ ਗਰਮ ਦਿਮਾਗ ਨਾ ਕਰ ਦਿਓ ਬਸ।
ਨਹੀਂ ਨਹੀਂ ਤੂੰ ਠੰਡੀ ਰਹਿ, ਕੋਈ ਨਾ, ਅੱਗੇ ਚੱਲਦੇ ਆ ਅੱਗੇ।
ਚਲੋ ਚਲੋ।
ਇੰਨੀ ਜ਼ਿਆਦਾ ਗਰਮੀ ਆ ਨਾ, ਇਹ ਗਰਮੀ ਦੇ ਵਿੱਚ ਵੀ ਨਹੀਂ ਘਰੇ ਟਿਕਦੇ ਕਿ ਬਸ ਕਦੀ ਕਿਤੇ ਚੱਲ ਜਾਓ, ਕਦੀ ਕਿਤੇ ਚੱਲ ਜਾਓ। ਬਾਕੀ ਪਤਾ ਤੁਹਾਨੂੰ ਸਾਰਾ ਕੁਛ ਹੀ ਹੁੰਦਾ, ਐਵੇਂ ਨਾ ਬੋਲੀ ਜਾਇਆ ਕਰੋ ਕਿ ਸਰਪ੍ਰਾਈਜ਼ ਇਹਨਾਂ ਨੂੰ ਪਤਾ ਨਹੀਂ ਹੈ, ਸਾਰਾ ਕੁਛ ਪਤਾ ਹੁੰਦਾ ਹੈ, ਠੀਕ ਹੈ ਨਾ? ਦੂਸਰੀ ਗੱਲ, ਥੋੜ੍ਹਾ ਜਿਹਾ ਬੋਲਣ ਲੱਗੀ ਨਾ ਥੋੜ੍ਹਾ ਸੋਚ ਲਿਆ ਕਰ, ਹੌਲੀ ਬੋਲਿਆ ਕਰ। ਇਹੀ ਬੰਦਾ ਸੋਹਣਾ ਲੱਗਦਾ ਜੇ ਤੂੰ ਹੌਲੀ ਬੋਲੇਂਗੀ। ਤੂੰ ਤੇ ਅਗਲੇ ਦੇ ਗਲ ਪੈਂਦੀ ਆ, ਡਰਾਉਣੀ ਆ।
ਆ ਇਹਨਾਂ ਤੋਂ ਸੂਟ ਉਹ ਦਾਦੀ
ਸੂਟ ਵਧੀਆ।
ਮਾਸੀ ਕਿੰਨੇ ਦਾ ਲੈ ਕੇ ਆਏ?
ਤਾਂ ਨਾਰਮਲ ਆ, ਕਾਟਨ ਵਾਲੇ ਸੂਟੀ ਦਾਦੀ।
ਪਾਣੀ ਵਾਲੀ ਪਾਣੀ ਵਾਲੀ ਦਾਦੀ
ਸੁੱਤੀ।
ਲੈ ਦੱਸ, ਘਰ ਵਾਲੇ ਨੇ ਵੀ ਆਉਂਦੇ ਕੈਮਰਾ ਚੱਕ ਲਿਆ ਏ ਕਿ ਕੈਮਰਾ ਔਨ ਕਰਕੇ ਬੈਠ ਗਿਆ ਏ। ਤੇ ਅੱਗੋਂ ਮਾਸੀ ਸੂਟ ਬੜਾ ਸੋਹਣਾ ਏ, ਕਿੰਨੇ ਦਾ ਏ? ਤੇ ਮਾਸੀ ਨੇ ਅੱਗੋਂ ਕਹਿ ਦਿੱਤਾ ਕਿ ਇਹ ਸੂਟ ਤਾਂ ਨਾਰਮਲ ਹੀ ਆ, ਕਿ ਘਰ ਜਿਵੇਂ ਆਪਾਂ ਮਤਲਬ ਪਾਉਂਦੇ ਆ, ਡੇਲੀ ਪਾਉਂਦੇ ਆ, ਤੇ ਉਵੇਂ ਦਾ ਸੂਟ ਆ। ਤੇ ਹੁਣ ਕਰਵਾ ਕੇ ਬੇਇੱਜ਼ਤੀ ਬਹਿ ਗਈ ਆ। ਹੋਰ ਵੀ ਕੋਈ ਕੰਮ ਕਰ ਲਿਆ ਕਰ, ਕੋਈ ਸੁੱਖ ਸਾਂਦ ਪੁੱਛ ਲਿਆ ਕਰ, ਬਸ ਸੂਟਾਂ ਤੇ ਜੁੱਤੀਆਂ ਦੇ ਵਿੱਚ ਧਿਆਨ ਰੱਖ ਛੱਡਦੀ ਆ, ਕੋਈ ਚੰਗਾ ਕੰਮ ਕਰ ਲਿਆ ਕਰ।
ਉੱਥੇ ਦਵਾਈ
ਲੈਂਦੇ ਨੀ।
ਓਹੋ, ਦਿਮਾਗ ਚੋਂ ਹੀ ਨਿਕਲ ਗਿਆ।
ਹੱਦ ਹੋ ਗਈ, ਦਵਾਈ ਉਹ ਭੁੱਲ ਗਈ।
ਬਸ ਮਾਸੀ, ਸ਼ੁਕਰ ਹੈ, ਸ਼ੁਕਰ ਹੈ ਸਾਤੇ ਗਲਤੀ ਨਹੀਂ ਹੋਈ, ਬੰਦੇ ਤੇ ਹੋ ਗਈ। ਜੇ ਸਾਤੇ ਗਲਤੀ ਹੋ ਜਾਂਦੀ, ਹਜ਼ਾਰ ਗੱਲਾਂ ਸੁਣਾਉਣੀਆਂ ਤੀਆਂ।
ਬੰਦੇ ਬੰਦੇ ਪਾ ਵੀਹ ਲੋੜ ਤੇ ਆ ਦੋ ਤਿੰਨ ਸਮਾਨ ਜਗ੍ਹਾ ਜਾ।
ਆਹੋ, ਲੋਡ ਤਾਂ ਪੈਣਾ ਹੀ ਆ ਤੁਹਾਡੇ ਦਿਮਾਗ ਤੇ। ਸਾਰਾ ਦਿਨ ਤਾਂ ਤੁਹਾਡਾ ਵਲੋਗਾਂ ਦੇ ਵਿੱਚ ਧਿਆਨ ਰਹਿੰਦਾ ਹੈ, ਕੈਮਰਾ ਤੁਸੀਂ ਕਦੀ ਆਫ ਨਹੀਂ ਕੀਤਾ, ਤੇ ਉਹ ਦਿਮਾਗ ਤੇ ਲੋਡ ਹੀ ਪੈਣਾ ਹੁੰਦਾ ਵਾ ਕਿ ਕਿੱਥੇ ਕੈਮਰਾ ਔਨ ਕਰਨਾ, ਕਿੱਥੇ ਕੈਮਰਾ ਨਹੀਂ ਔਨ ਕਰਨਾ, ਤੇ ਉਹਨੂੰ ਲੋਡ ਹੀ ਕਹਿ ਦਿੰਦੇ ਆ। ਕਿ ਦੱਸ ਤੁਸੀਂ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿਹੜੀਆਂ ਚੀਜ਼ਾਂ ਤੁਸੀਂ ਛੱਡ ਆਉਂਦੇ, ਕਿਹੜੀਆਂ ਚੀਜ਼ਾਂ ਭੁੱਲ ਆਉਂਦੇ, ਕੀ ਕਰਨਾ ਕੀ ਨਹੀਂ ਕਰਨਾ। ਕਿ ਦੂਸ- ਦੂਸਰੀ ਗੱਲ, ਉਹ ਜਿਹੜੀ ਗਿਆਨ ਦੀ ਦੇਵੀ ਆ, ਉਹ ਵੇਖ ਕਿੱਡੀ ਛੇਤੀ ਆਈ ਆ ਬਾਹਰ ਤਵਾ ਲਾਉਣ ਕਿ ਮਾਸੀ ਜੇ ਸਾਡੇ ਤੋਂ ਹੋ ਜਾਂਦਾ ਤੇ ਸਾਨੂੰ ਐਂ ਕਹਿਣਾ ਸੀ, ਸਾਨੂੰ ਉਹ ਕਹਿਣਾ ਸੀ। ਕਿ ਤੂੰ ਚੁੱਪ ਰਹਿ, ਤੂੰ ਤੁਰੀ ਜਾਂਦੀ ਤੇ ਤੁਰੀ ਜਾ ਆਪਦਾ, ਕਿਵੇਂ ਪੰਪ ਲਾਉਣਾ।
ਕਿੱਥੇ ਦੇ ਲਿਆਂਦੇ ਜੀ ਇਹ?
ਦਮਦਮਾ ਸਾਹਿਬ ਤੋਂ ਲਈ।
ਦਮਦਮਾ ਸਾਹਿਬ ਤੇ। ਕਿੰਨੇ ਦੇ ਲਿਆਂਦੇ ਜੀ ਇਹ?
ਇਹ ਸੌ ਨਾ, ਤਿੰਨ ਸੌ ਤੇ ਘਟਦਾ ਨਹੀਂ ਤਾਂ। ਢਾਈ ਸੌ ਦਾ ਢਾਈ ਸੌ ਦਿੱਤਾ।
ਢਾਈ ਸੌ ਦਿੱਤਾ ਤਾਂ ਆ। ਜਿੱਥੇ ਦੋਹੇ ਭੈਣਾਂ ਇਕੱਠੀਆਂ ਹੋਈਆਂ ਨੇ, ਉੱਥੇ ਫੇਰ
ਆਹ ਤਾਂ ਕੁਛ ਇਹ ਤਾਂ ਪਸੰਦ ਨਹੀਂ ਕਰਦੇ, ਛੇਤੀ ਛੇਤੀ ਲੈਣਾ।
ਪਹਿਲਾਂ ਇਹਨਾਂ ਨੇ ਸੂਟ ਪੁੱਛਿਆ, ਹੁਣ ਕੱਪ ਪੁੱਛ ਲਿਆ। ਕਿ ਦੱਸ ਤੁਸੀਂ ਵੀ ਕੁਛ ਲੈ ਲਿਆ ਕਰੋ, ਕਿ ਤੁਹਾਡਾ ਸਾਰਾ ਦਿਨ ਧਿਆਨ ਦੂਜਿਆਂ ਦੀਆਂ ਚੀਜ਼ਾਂ ਦੇ ਵਿੱਚ ਹੀ ਰਹਿੰਦਾ ਹੈ ਕਿ ਫਲਾਣੇ ਨੇ ਆਹ ਚੀਜ਼ ਲਈ ਆ, ਦੂਸਰੇ ਨੇ ਆਹ ਚੀਜ਼ ਲਈ ਆ। ਆਪ ਤਾਂ ਤੁਸੀਂ ਕੁਛ ਲੈਣਾ ਨਹੀਂ ਹੁੰਦਾ। ਆਪ ਤਾਂ ਤੁਸੀਂ ਸ਼ਾਪ ਤੇ ਚੱਲ ਜਾਓ ਤੇ ਉੱਥੇ ਤੁਸੀਂ ਮੁੱਲ ਨਹੀਂ ਬਣਾਉਂਦੇ, ਰੇਟ ਸੁਣ ਕੇ ਹੀ ਦੁਕਾਨ ਤੋਂ ਬਾਹਰ ਆ ਜਾਂਦੇ ਜੇ। ਤੇ ਇੱਥੇ ਲੋਕਾਂ ਦੀਆਂ ਚੀਜ਼ਾਂ ਨੂੰ ਵੇਖ ਕੇ ਕਹਿ ਦੇਣਾ ਕਿ ਤੁਹਾਡੀ ਚੀਜ਼ ਬਹੁਤ ਸੋਹਣੀ ਹੈ, ਕਿੰਨੇ ਦੀ ਆਈ ਹੈ। ਸੂਟ ਵੀ ਪੁੱਛ ਲਿਆ, ਹੁਣ ਕੱਪ ਵੀ ਪੁੱਛ ਲਿਆ। ਕਿ ਦੱਸ ਤੁਸੀਂ ਵੀ ਕੁਛ ਕਿਤੇ ਘਰੋਂ ਲੈ ਲਿਆ ਕਰੋ, ਦੂਜਿਆਂ ਦੀਆਂ ਚੀਜ਼ਾਂ ਤੇ ਨਾ ਨਜ਼ਰ ਰੱਖਿਆ ਕਰੋ।
ਪਾਣੀ, ਭੁੱਖ ਲੱਗੀ ਹੋਈ ਹੈ। ਮੈਂ ਤਾਂ ਦੁੱਧ ਲੈਣ ਕੇ ਰੋਟੀ ਵੀ ਨਹੀਂ ਖਾਧੀ ਤੇ।
ਜੇ ਤੈਨੂੰ ਐਨੀ ਭੁੱਖ ਲੱਗੀ ਹੈ ਤੇ ਪਹਿਲਾਂ ਖਾ ਲਾ। ਕੈਮਰਾ ਔਨ ਕਰਨ ਦਾ ਕੀ ਮਤਲਬ? ਉਹ ਤੁਸੀਂ ਖਾਣ ਪੀਣ ਲੱਗਿਆ ਵੀ ਕੈਮਰਾ ਔਨ ਰੱਖਦੇ ਹੋ, ਕਿਤੇ ਤੇ ਕੈਮਰਾ ਆਫ ਰੱਖ ਲਿਆ ਕਰੋ। ਖਾਣ ਪੀਣ ਦੀਆਂ ਚੀਜ਼ਾਂ ਵੀ ਦਿਖਾਈ ਜਾਣਾ, ਕੋਈ ਘਰੇ ਕੋਈ ਗੱਲਬਾਤ ਕਰਨੀ, ਕੋਈ ਸਲਾਹ ਕਰਨੀ, ਉਹ ਵੀ ਦਿਖਾਈ ਜਾਣਾ। ਕੁਛ ਤਾਂ ਚੀਜ਼ਾਂ ਆਪਣੀਆਂ ਘਰ ਦੀਆਂ ਪਰਸਨਲ ਪ੍ਰਾਈਵੇਟ ਰੱਖੋ, ਕਿ ਉਹ ਵੀ ਲੋਕਾਂ ਨੂੰ ਦਿਖਾਉਣਾ ਹੁੰਦਾ ਹੈ। ਹੱਦ ਹੋਈ ਪਈ ਹੈ ਮੁੱਛਲ ਜਿਹੇ ਦੀ, ਇਹਨੂੰ ਕੁਝ ਸਮਝ ਨਹੀਂ ਲੱਗਦੀ। ਚੌਵੀ ਘੰਟੇ ਆਪਣੀ ਘਰ ਵਾਲੀ ਨੂੰ ਦਿਖਾਉਂਦਾ ਰਹਿੰਦਾ, ਕੈਮਰਾ ਔਨ ਕਰਕੇ ਅੱਗਾ ਪਿੱਛਾ ਸਾਰਾ ਦਿਨ ਦਿਖਾਉਂਦਾ ਰਹਿੰਦਾ ਹੈ। ਉਹ ਤੈਨੂੰ ਅਕਲ ਉਕਲ ਹੈਗੀ ਆ ਕਿ ਨਹੀਂ ਹੈਗੀ, ਬੇਸ਼ਰਮ?
तुम्हारा मुंह बिल्कुल नहीं पसंद आया आज तो।
ਹਾਂਜੀ, ਅਗਰ ਮੇਰੀ ਵੀਡੀਓ 'ਚ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।